ਹੱਕ ਸੱਚ ਦੀ ਅਵਾਜ News Punjab ਚੈਨਲ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਅਸੀਂ ਖੜੇ ਆ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਸਾਡੇ ਨਾਲ ਰਾਸਤੇ ਵਿੱਚ ਬਾਬਾ ਜੀ ਮਿਲੇ ਨੇ, ਪਨੀਤ ਸਿੰਘ ਜੀ, ਜੋ ਪੰਜ ਤਖਤਾਂ ਦੀ ਯਾਤਰਾ ਕਰ ਰਹੇ ਨੇ ਤੇ ਉਹ ਪੈਦਲ ਸਟੇਟਿੰਗ ਤੇ ਯਾਤਰਾ ਕਰ ਰਹੇ ਨੇ। ਅਸੀਂ ਉਹਨਾਂ ਨੂੰ ਮਿਲੇ ਹਾਂ ਅੱਜ ਰਾਸਤੇ ਦੇ ਵਿੱਚ ਤੇ ਬਾਬਾ ਜੀ ਨਾਲ ਕਰਦੇ ਹਾਂ ਗੱਲਬਾਤ ਕਿ ਬਾਬਾ ਜੀ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਦੀ ਯਾਤਰਾ ਬਾਬਾ ਜੀ ਨੇ ਕੀਤੀ ਆ ਤੇ ਕਿੱਥੋਂ ਦੀ ਕਿੱਥੋਂ ਤੱਕ ਦੀ ਯਾਤਰਾ ਕਰ ਰਹੇ ਨੇ ਬਾਬਾ ਜੀ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਚੜ੍ਹਦੀ ਕਲਾ।
ਹਾਂਜੀ ਬਾਬੇ, ਆਪਣਾ ਕੀ ਨਾਮ ਹੈ ਜੀ?
ਵਾਹਿਗੁਰੂ, ਆਪਣਾ ਨਾਮ ਪੁਨੀਤ ਸਿੰਘ, ਮੈਂ ਸੁਲਤਾਨਪੁਰ ਲੋਧੀ, ਡਿਸਟ੍ਰਿਕਟ ਕਪੂਰਥਲਾ ਦਾ ਰਹਿਣ ਵਾਲਾ।
ਠੀਕ ਹੈ ਜੀ।
ਬਾਕੀ ਮੈਂ ਪਿਛਲੇ ਕੁਝ ਦਿਨੀ ਪਹਿਲਾਂ ਪੰਜ ਤਖਤ ਸੱਤ ਸਥਾਨ ਦੀ ਸਕੇਟਿੰਗ ਯਾਤਰਾ ਕੀਤੀ ਆ, ਜਿਹਦੇ ਵਿੱਚ ਮੈਂ ਗਿਨੀਜ਼ ਬੁੱਕ ਆਫ ਰਿਕਾਰਡ ਬਣਾਇਆ ਸੀਗਾ, ਦਸ ਹਜ਼ਾਰ ਕਿਲੋਮੀਟਰ ਤੋਂ ਪਲੱਸ ਦੀ ਜਰਨੀ ਕੀਤੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਮੈਂ ਫਤਿਹਗੜ੍ਹ ਸਾਹਿਬ ਚੱਲਾ ਵਾ।
ਫਤਿਹਗੜ੍ਹ ਸਾਹਿਬ ਦੀ ਯਾਤਰਾ ਕਰ ਰਹੇ ਹੋ।
ਹਾਂਜੀ ਹਾਂਜੀ।
ਪਹਿਲਾਂ ਪੰਜ ਤਖਤਾਂ ਦੀ ਯਾਤਰਾ ਤੁਸੀਂ ਸਕੇਟਿੰਗ ਤੇ ਕਰ ਸੁਲਤਾਨਪੁਰ ਲੋਧੀ ਤੋਂ ਖਾਸ।
ਹਾਂਜੀ ਹਾਂਜੀ ਕਰ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਬਾਬਾ ਜੀ। ਹੋਰ ਕਿਹੜੀ ਕਿਹੜੀ ਜਗ੍ਹਾ ਤੋਂ ਤੁਸੀਂ ਉਸ ਤੋਂ ਪਹਿਲਾਂ ਯਾਤਰਾ ਕਰ ਆਏ ਹੋ ਜੀ?
ਮੈਂ ਜੀ ਪੰਜ ਤਖਤ, ਅਕਾਲ ਤਖਤ ਸਾਹਿਬ, ਦੂਜਾ ਸੀ ਆਪਣੇ ਫਤਿਹਗੜ੍ਹ ਸਾਹਿਬ, ਦੂਜੀ ਵਾਰ ਗਿਆ ਸੀਗਾ।
ਬਾਬੇ ਇੱਧਰ। ਹਾਂਜੀ। ਠੀਕ ਹੈ ਜੀ।
ਤੀਜੀ ਵਾਰ ਹੇਮਕੁੰਟ ਸਾਹਿਬ, ਚੌਥੀ ਵਾਰ ਹਜ਼ੂਰ ਸਾਹਿਬ, ਤੇ ਬਾਅਦ 'ਚ ਮੈਂ ਗਿਆ ਪਟਨਾ ਸਾਹਿਬ, ਦਮਦਮਾ ਸਾਹਿਬ, ਕੇਸਗੜ੍ਹ ਸਾਹਿਬ।
ਠੀਕ ਹੈ ਜੀ। ਓਕੇ। ਠੀਕ ਹੈ ਜੀ।
ਤੇ ਹੁਣ ਆਪਾਂ ਪਹੁੰਚਾਏ ਆ, ਚਾਲੇ ਪਏ ਆ ਫਤਿਹਗੜ੍ਹ ਸਾਹਿਬ। ਇਸ ਤੋਂ ਬਾਅਦ ਹੁਣ ਹੈਗਾ ਲੇਹ ਲਦਾਖ ਤਖਤ ਸਾਹਿਬ, ਉਸ ਤੋਂ ਬਾਅਦ ਪਾਕਿਸਤਾਨ ਨਨਕਾਣਾ ਸਾਹਿਬ।
ਠੀਕ ਹੈ ਜੀ। ਪਾਕਿਸਤਾਨ ਨਨਕਾਣਾ।
ਹਾਂਜੀ।
ਠੀਕ ਹੈ ਜੀ। ਕਿੰਨੀ ਜਗ੍ਹਾ ਦੀ ਯਾਤਰਾ ਕੀਤੀ ਆ ਤੇ ਬਾਬਾ ਜੀ ਨਾਲ ਅਸੀਂ ਗੱਲਬਾਤ ਕਰਾਂਗੇ। ਬਾਬਾ ਜੀ, ਜਿੱਦਾਂ ਹੁਣ ਆਪਣੇ ਸ਼ਹੀਦੀ ਦਿਹਾੜੇ ਚੱਲ ਰਹੇ ਆ ਜੀ, ਤੁਸੀਂ ਸਿੱਖ ਸੰਗਤਾਂ ਨੂੰ ਕੀ ਬੇਨਤੀ ਕਰਨਾ ਚਾਹੋਗੇ ਜੀ?
ਮੈਂ ਜੀ ਇੱਕ ਦੇਖਿਆ ਏਦਾਂ ਨਾ, ਕਈ ਜਿਹੜੇ ਨੌਜਵਾਨ ਮਤਲਬ ਹੁੱਲੜਬਾਜ਼ੀ ਕਾਫੀ ਕਰਦੇ, ਮਤਲਬ ਪਿੱਛੇ ਇੱਕ ਐਕਸੀਡੈਂਟ ਹੋਇਆ ਮੇਰੇ ਸਾਹਮਣੇ, ਮਤਲਬ ਬਾਈਕ ਤੇ ਬਾਈਕ ਵਿੱਚ ਵੱਜੀ ਆ। ਮੈਂ ਇਹੀ ਮਤਲਬ ਮੇਰੇ ਵੀਰ ਭਰਾਵਾਂ ਨੂੰ ਕਹਿਣਾ ਚਾਹੁੰਦਾ, ਕਿਉਂਕਿ ਇਹ ਕੋਈ ਆਪਣੇ ਮੇਲੇ ਨਹੀਂ ਗੇ, ਤੁਹਾਨੂੰ ਵੀ ਪਤਾ ਕਿੰਨੇ ਮਤਲਬ ਦੁੱਖ ਭਰੇ ਦਿਨ ਲੰਘੇ ਆ, ਸ਼ਹੀਦੀ ਦਿਹਾੜੇ ਆ, ਤਾਂ ਆਪਾਂ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਆਉਣਾ ਚਾਹੀਦਾ ਇੱਥੇ ਦਰਸ਼ਨ ਮੇਲੇ ਕਰਨ।
ਹਾਂਜੀ। ਬਿਲਕੁਲ ਬਿਲਕੁਲ ਜੀ। ਹਾਂਜੀ। ਹਾਂਜੀ।
ਹਾਂਜੀ।
ਠੀਕ ਹੈ। ਤੋ ਬਾਬਾ ਜੀ ਨੇ ਨਾਲ ਦੀ ਨਾਲ ਤੁਹਾਨੂੰ ਦੱਸਿਆ ਜੀ, ਜੇ ਜਿੱਦਾਂ ਆਪਣੇ ਸ਼ਹੀਦੀ ਦਿਹਾੜੇ ਚੱਲ ਰਹੇ ਆ, ਅਸੀਂ ਲੋਕ ਆਉਂਦੇ ਆ, ਇੱਕ ਮੇਲਾ ਦੇਖਣ ਆਉਂਦੇ ਆ, ਸਾਨੂੰ ਮੇਲੇ ਵਾਂਗੂ ਨਹੀਂ ਆਉਣਾ ਚਾਹੀਦਾ। ਸਾਨੂੰ ਸ਼ਹੀਦੀ ਦਿਹਾੜੇ ਆ, ਸਾਡੇ ਮਤਲਬ ਚੜ੍ਹਦੀ ਕਲਾ ਵਾਲੇ ਦਿਨ ਵੀ ਆ ਤੇ ਸਾਡੇ ਲਈ ਬੜੇ ਵੈਰਾਗ ਵਾਲੇ ਦਿਨ ਆ, ਤੇ ਸਾਨੂੰ ਆਪਣੀ ਸ਼ਰਧਾ ਭਾਵਨਾ ਨੂੰ ਮੁੱਖ ਰੱਖਦਿਆਂ ਹੋਇਆਂ ਆਪਣੇ ਸ਼ਹੀਦੀ ਦਿਹਾੜਿਆਂ ਨੂੰ, ਆਪਣੀਆਂ ਜਗ੍ਹਾ ਥਾਵਾਂ ਨੂੰ ਮਤਲਬ ਇੱਕ ਵੈਰਾਗ ਦੇ ਤੌਰ ਤੇ ਸਾਡਾ ਕੀ ਇਤਿਹਾਸ ਸੀਗਾ ਉਹਨੂੰ ਅਸੀਂ ਦੇਖ ਕੇ ਉਹਨੂੰ ਸਿੱਖੀਏ, ਉਹ ਤੋਂ ਸਿੱਖਿਆ ਲਈਏ ਵੀ ਸਾਡੇ ਸਾਹਿਬਜ਼ਾਦਿਆਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ। ਤੇ ਅਸੀਂ ਜਿੱਦਾਂ ਬਾਬਾ ਜੀ ਨੇ ਬੇਨਤੀ ਕੀਤੀ ਆ ਕਿ ਹੁੱਲੜਬਾਜ਼ੀ ਤੋਂ ਪਰਹੇਜ਼ ਕਰੋ, ਤੋ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਕਿ ਆਪਣਾ ਤੁਸੀਂ ਜਿਹੜਾ ਹੁੱਲੜਬਾਜ਼ੀ ਤੋਂ ਪਰਹੇਜ਼ ਕਰੋ ਤੇ ਜਿਹੜੀਆਂ ਆਪਣੀਆਂ ਸਿੱਖ ਇਤਿਹਾਸ ਆ ਉਹਨੂੰ ਜ਼ਰੂਰ ਦੇਖਣ ਆਵੋ। ਆਪਣੇ ਬੱਚਿਆਂ ਨੂੰ, ਆਪਣੇ ਹਨਾ ਨਿੱਕੇ ਬੱਚਿਆਂ ਨੂੰ, ਉਹਨਾਂ ਨੂੰ ਸਿੱਖਿਆ ਦਿਵੋ, ਫੋਨ ਤੋਂ ਬੱਚਿਆਂ ਨੂੰ ਦੂਰ ਕਰੋ ਤੇ ਗੁਰਸਿੱਖੀ ਨਾਲ ਜੁੜੋ। ਧੰਨਵਾਦ ਜੀ।